ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਰਾਧਾ ਸੁਆਮੀ ਡੇਰਾ ਬਿਆਸ ਸਤਸੰਗ ਘਰ ਜਾਣ ਵਾਲਿਆਂ ਲਈ ਇੱਕ ਬਹੁਤ ਵੱਡੀ ਰਾਹਤ ਵਾਲੀ ਗੱਲ ਹੈ, ਕਿਉਂਕਿ ਰੇਲ ਵਿਭਾਗ ਦੁਆਰਾ ਪਿਛਲੇ ਪੰਜ ਦਿਨਾਂ ਲਈ ਜਿਹੜੀਆਂ ਟ੍ਰੇਨਾਂ ਨੂੰ ਜਿਹੜਾ ਰੱਦ ਕੀਤਾ ਗਿਆ ਸੀ, ਹੁਣ ਸਤਾਈ ਨਵੰਬਰ ਤੋਂ ਅਗਲੇ ਚਾਰ ਦਿਨਾਂ ਵਾਲੀ ਉਹ ਟ੍ਰੇਨਾਂ ਨੂੰ ਹੁਣ ਬਹਾਲ ਕਰਨ ਦੀ ਤਿਆਰੀ ਵਿੱਚ ਰੇਲਵੇ ਵਿਭਾਗ ਜੁਟ ਗਿਆ। ਤਾਂ ਦੱਸ ਦਈਏ ਕਿ ਜਿਹੜਾ ਇਹ ਸਾਰਾ ਜਿਹੜਾ ਅ, ਰਾਧਾ ਸੁਆਮੀ ਡੇਰਾ ਸਤਸੰਗ ਬਿਆਸ ਜਿਹੜੇ ਲੋਕ ਸੰਗ- ਸੰਗਤਾਂ ਜਾਂਦੀਆਂ ਸੀ, ਉਹਦਾ ਜਿਹੜਾ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਕਿਉਂਕਿ ਲਗਾਤਾਰ ਜਿਹੜਾ ਅ, ਗੱਲ ਕਰਦੇ ਹਾਂ ਅਗਰ ਫਗਵਾੜਾ ਦੇ ਕੋਲ ਚਹੇੜੂ ਅ, ਰੇਲਵੇ ਸਟੇਸ਼ਨ ਜਿਹੜਾ ਇੰਟਰਲੌਕਿੰਗ ਦਾ ਕੰਮ ਚੱਲ ਰਿਹਾ ਸੀ, ਉਹਦੇ ਕਰਕੇ ਰੇਲਵੇ ਵਿਭਾਗ ਨੇ ਉਹਦਾ ਬਿਲਕੁਲ ਜਿਹੜੀਆਂ ਅ, ਟ੍ਰੇਨਾਂ ਬਿਆਸ ਵੱਲ ਜਾਰੀ ਸੀ, ਉਹਨੂੰ ਬਿਲਕੁਲ ਰੱਦ ਕਰ ਦਿੱਤਾ ਗਿਆ ਸੀ। ਤਾਂ ਕਿਤੇ ਆ ਕੇ ਫਗਵਾੜਾ ਔਰ ਜਲੰਧਰ ਸਿਟੀ ਤੋਂ ਜਿਹੜਾ ਸਤਸੰਗ ਬਿਆਸ ਵੱਲ ਜਿਹੜੇ ਸੰਗਤਾਂ ਜਾਂਦੀ ਸੀ, ਉਹਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਤਾਂ ਹੁਣ ਅ, ਰੇਲਵੇ ਵਿਭਾਗ ਦੁਆਰਾ ਹੁਣ ਸਤਾਈ ਨਵੰਬਰ ਤੋਂ ਅਗਲੇ ਚਾਰ ਦਿਨਾਂ ਵਾਸਤੇ ਹੁਣ ਅ, ਉਹ ਚਾਰ ਟ੍ਰੇਨਾਂ ਨੂੰ ਬਹਾਲ ਕੀਤਾ ਜਾ ਰਿਹਾ, ਜਿਸ ਨਾਲ ਹੁਣ ਰਾਧਾ ਸੁਆਮੀ ਸਤਸੰਗ ਬਿਆਸ ਡੇਰਾ ਜਾਣ ਵਾਲੀ ਸੰਗਤਾਂ ਲਈ ਹੁਣ ਇੱਕ ਰਾਹਤ ਵਾਲੀ ਖਬਰ ਹੈ। ਤਾਂ ਦੱਸ ਦਈਏ ਕਿ ਇਸ ਦੇ ਨਾਲ ਹੀ ਅਗਰ ਗੱਲ ਕੀਤੀ ਜਾਵੇ ਫਗਵਾੜਾ ਅ, ਡੇਰਾ ਸ- ਅ, ਰਾਧਾ ਸੁਆਮੀ ਡੇਰਾ ਸਤਸੰਗ ਘਰ ਦੇ ਤੇ ਇਸ ਦੇ ਨਾਲ ਹੀ ਅ, ਜਲੰਧਰ ਦੇ ਜਿਹੜੇ ਡੇਰਾ ਅ, ਰਾਧਾ ਸੁਆਮੀ ਡੇਰਾ ਸਤਸੰਗ ਘਰ ਦੇ ਪ੍ਰਬੰਧਕਾਂ ਵੱਲੋਂ ਰੇਲਵੇ ਵਿਭਾਗ ਨੂੰ ਇੱਕ ਅਰਜ਼ ਕੀਤੀ ਗਈ ਸੀ ਕਿ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਅ, ਰਾਧਾ ਸੁਆਮੀ ਸਤਸੰਗ ਬਿਆਸ ਜਿਹੜਾ ਵਿੱਚ ਜਿਹੜਾ ਭੰਡਾਰੇ ਲੱਗਦੇ ਆ, ਤਾਂ ਕਿਤੇ ਕਿਤੇ ਆ ਕੇ ਸੰਗਤਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਤਾਂ ਜਿਹੜੇ ਯਾਤਰੀ ਦੂਰ ਦੁਰਾਡੇ ਆਉਂਦੇ ਸੀ, ਖੱਜਲ ਖੁਆਰ ਹੋ ਰਹੇ ਸੀ, ਕਿਉਂਕਿ ਅ, ਟ੍ਰੇਨਾਂ ਅੱਗੇ ਨਹੀਂ ਜਾ ਰਹੀਆਂ ਸੀ। ਤਾਂ ਹੁਣ ਉਹਨਾਂ ਪ੍ਰਬੰਧਕਾਂ ਵੱਲੋਂ ਜਿਹੜੀ ਰੇਲਵੇ ਨੇ ਉਹਨਾਂ ਦੀ ਜਿਹੜੀ ਅ, ਬਿਨੇ ਪੱਤਰ ਨੂੰ ਮਨਜ਼ੂਰ ਕੀਤਾ, ਤਾਂ ਹੁਣ ਸਤਾਈ ਨਵੰਬਰ ਤੋਂ ਅਗਲੇ ਚਾਰ ਦਿਨਾਂ ਵਾਸਤੇ ਹੁਣ ਜਿਹੜੀਆਂ ਗੱਡੀਆਂ ਨੂੰ ਬਹਾਲ ਕੀਤਾ ਜਾ ਰਿਹਾ। ਤਾਂ ਇਸ ਦੇ ਨਾਲ ਹੀ ਦੋ ਗੱਡੀਆਂ ਬਹਾਲ ਕੀ- ਕਰ ਦਿੱਤਾ ਗਿਆ ਹੈ, ਜਿਸ ਨਾਲ ਹੁਣ ਰਾਧਾ ਸੁਆਮੀ ਡੇਰਾ ਬਿਆਸ ਸਤਸੰਗ ਘਰ ਜਾਣ ਵਾਲੀ ਸੰਗਤਾਂ ਨੂੰ ਇੱਕ ਬਹੁਤ ਵੱਡੀ ਰਾਹਤ ਮਿਲੀ ਹੈ, ਜਿਸ ਨਾਲ ਸੰਗਤਾਂ ਨੇ ਰੇਲਵੇ ਵਿਭਾਗ ਦਾ ਧੰਨਵਾਦ ਵੀ ਕੀਤਾ। ਤਾਂ ਕਿਤੇ ਕਿਤੇ ਆ ਕੇ ਅਗਰ ਗੱਲ ਕੀਤੀ ਜਾਵੇ ਰਾਧਾ ਸੁਆਮੀ ਡੇਰਾ ਬਿਆਸ ਸਤਸੰਗ ਜਿਹੜੀ ਸੰਗਤਾਂ ਹੈਗੀਆਂ, ਉਹ ਹਰ ਸ਼ੁੱਕਰਵਾਰ ਤੋਂ ਲੈ ਕੇ ਐਤਵਾਰ ਤੱਕ ਡੇਰਾ ਸਵਾਮੀ ਰਾਧਾ ਸੁਆਮੀ ਸਤਸੰਗ ਬਿਆਸ ਜਿਹੜੇ ਮੁਖੀ ਆ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਦੇ ਸਤਸੰਗ ਤੇ ਉਹਨਾਂ ਦੇ ਦਰਸ਼ਨ ਦੀਦਾਰ ਲਈ ਭਾਰੀ ਤਾਦਾਦ ਦੇ ਵਿੱਚ ਜਾਂਦੇ ਆ। ਤੋਂ ਸੰਗਤਾਂ ਲਈ ਇੱਕ ਬਹੁਤ ਵੱਡੀ ਰਾਹਤ ਵਾਲੀ ਗੱਲ ਹੈ। ਤਾਂ ਅਗਰ ਪਿਛਲੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਫਗਵਾੜਾ ਦੇ ਰਾਧਾ ਸੁਆਮੀ ਸਤਸੰਗ ਘਰ ਦੇ ਪ੍ਰਬੰਧਕਾਂ ਅਤੇ ਜਲੰਧਰ ਰਾਧਾ ਸੁਆਮੀ ਸਤਸੰਗ ਘਰ ਦੇ ਪ੍ਰਬੰਧਕਾਂ ਵੱਲੋਂ ਖਾਸ ਕਰਕੇ ਫਗਵਾੜਾ ਵਿਖੇ ਉਹਨਾਂ ਯਾਤਰੀਆਂ ਵਾਸਤੇ ਜਿਹੜੇ ਰਾਧਾ ਸੁਆਮੀ ਸਤਸੰਗ ਘਰ ਜਾਂਦੇ ਸੀ, ਤਾਂ ਉਹਨਾਂ ਵਾਸਤੇ ਅ, ਲੰਗਰ ਦੀ ਸੇਵਾ, ਇਸ ਦੇ ਨਾਲ ਜਿਹੜੇ ਲੋਕ ਚੱਲ ਫਿਰ ਸਕਦੇ ਵੀਲ ਚੇਅਰ ਦੀ ਸਮ- ਅ, ਸ- ਅ, ਉਹਦੀ ਪ੍ਰਬੰਧ ਕੀਤੇ ਗਏ ਸੀ। ਇਸ ਦੇ ਨਾਲ ਹੀ ਆਮ ਬੜੇ ਯਾਤਰੀ ਸੀ, ਉਹਨਾਂ ਵਾਸਤੇ ਚਾਹ ਪਾਣੀ ਦੇ ਲੰਗਰ ਦਾ ਵੀ ਇੰਤਜ਼ਾਮ ਕੀਤਾ ਗਿਆ ਸੀ। ਤੋਂ ਰਾਧਾ ਸੁਆਮੀ ਡੇਰਾ ਬਿਆਸ ਜਾਣ ਵਾਲੀ ਸੰਗਤਾਂ ਲਈ ਇੱਕ ਬਹੁਤ ਵੱਡੀ ਰਾਹਤ ਵਾਲੀ ਗੱਲ ਹੈ ਕਿ ਰੇਲਵੇ ਵਿਭਾਗ ਹੁਣ ਸਤਾਈ ਨਵੰਬਰ ਤੋਂ ਅਗਲੇ ਹੁਣ ਚਾਰ ਦਿਨਾਂ ਬਾਅਦ ਹੁਣ ਉਹ ਸਾਰੀਆਂ ਗੱਡੀਆਂ ਨੂੰ ਬਹਾਲ ਕਰ ਦੂਗਾ, ਤਾਂ ਹੁਣ ਸੰਗਤਾਂ ਨੂੰ ਕਿਤੇ ਪਰੇਸ਼ਾਨੀ ਨਹੀਂ ਝੇਲਣੀ ਪਵੇਗੀ। ਤਾਂ ਹੁਣ ਰਾਧਾ ਸੁਆਮੀ ਡੇਰਾ ਬਿਆਸ ਸਤਸੰਗ ਘਰ ਜਾਣ ਵਾਲੀ ਸੰਗਤਾਂ ਲਈ ਇੱਕ ਬਹੁਤ ਵੱਡੀ ਰਾਹਤ ਵਾਲੀ ਗੱਲ ਸਾਹਮਣੇ ਆਈ ਹੈ, ਕਿਉਂਕਿ ਕਿਤੇ ਆ ਕੇ ਹੁਣ ਹੁਣ ਸੰਗਤਾਂ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਹੀ ਰਾਧਾ ਸੁਆਮੀ ਡੇਰਾ ਬਿਆਸ ਸਤਸੰਗ ਘਰ ਵਿਖੇ ਲੰਗਰ ਲੱਗਦੇ ਹੈ, ਤਾਂ ਕਾਫੀ ਦੇਰ ਤੋਂ ਇਹ ਲੰਗਰ ਦੀ ਸੇਵਾ ਨਹੀਂ ਹੋ ਰਹੀ ਸੀ, ਤਾਂ ਹੁਣ ਲੰਗਰ ਦੇ ਜਿਹੜੇ ਭੰਡਾਰੇ ਹੁੰਦੇ ਆ, ਭੰਡਾਰੇ ਲੱਗਣੇ ਆ, ਤਾਂ ਇਸ ਕਰਕੇ ਸੰਗਤਾਂ ਨੂੰ ਕਾਫੀ ਪਰੇਸ਼ਾਨੀ ਆ ਰਹੀ ਸੀ। ਤਾਂ ਹੁਣ ਰੇਲਵੇ ਵਿਭਾਗ ਨੇ ਸਤਾਈ ਨਵੰਬਰ ਤੋਂ ਅਗਲੇ ਚਾਰ ਦਿਨਾਂ ਵਾਸਤੇ ਹੁਣ ਰੇਲ ਗੱਡੀਆਂ ਨੂੰ ਬਹਾਲ ਕੀਤਾ ਜਾ ਰਿਹਾ, ਤਾਂ ਬਹੁਤ ਵੱਡੀ ਰਾਹਤ ਵਾਲੀ ਖਬਰ ਹੈ ਰਾਧਾ ਸੁਆਮੀ ਡੇਰਾ ਬਿਆਸ ਜਾਣ ਵਾਲੀ ਸੰਗਤਾਂ ਲਈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera ਟੀਵੀ, ਲੁਧਿਆਣਾ।